ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ ਜੀ, ਦੋਨੇ ਹੀ ਤੋਕੜ ਗੱਭਣ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਹੈ ਬਾਈ, ਪਹਿਲਾ ਵਾਲਾ ਮਾਲ ਵਿਕ ਗਿਆ ਜੀ?
ਵਿਕ ਗਿਆ ਬਾਈ ਉਹ।
ਠੀਕ ਹੈ ਜੀ। ਇੱਕ ਨੰਬਰ ਬਾਈ ਪੰਜਾਬ ਵਾਲੀ ਸੋਹਣੀ ਕਾਲੀ ਜਰਸੀ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਪਹਿਲਣ ਸੂਈ ਆ ਬਾਈ, ਅਠਾਰਾਂ ਲੀਟਰ ਇਹਦਾ ਪਹਿਲਾਂ ਦਾ ਰਿਕਾਰਡ ਰਿਹਾ ਦੁੱਧ ਦਾ।
ਠੀਕ ਠੀਕ ਆ ਬਾਈ।
ਇਸ ਟਾਈਮ ਕੰਡੇ ਦੇ ਤੋਲ ਨਾਲ ਅੱਠ ਕਿਲੋ ਦੁੱਧ ਦਾ ਨਾਰਮਲ ਖੁਰਾਕ ਤੇ ਇਹਦਾ।
ਠੀਕ ਹੈ ਜੀ। ਤੇ ਗੱਭਣ ਕਿੰਨੇ ਟਾਈਮ?
ਗੱਭਣ ਸਾਢੇ ਕੁ ਚਾਰਾਂ ਦੀ ਹੋ ਗਈ ਹੈ ਇਹ।
ਸਾਢੇ ਚਾਰ ਮਹੀਨੇ ਚੈੱਕ ਕਰਾ ਕੇ ਦੇ ਦਾਂਗੇ।
ਚੈੱਕ ਕਰਾ ਕੇ ਦੇ, ਘਰੋਂ ਆਪਾਂ ਚੈੱਕ ਕਰਾ ਕੇ ਤੋਰਦੀ ਆ। ਪਹਿਲੀ ਵੈੜ ਆਪਾਂ ਤੋਕੜ ਗੱਬਣ ਉਧਰ ਵੇਚੀ ਪਚਵੰਜਾ ਹਜ਼ਾਰ ਵਾਲੀ, ਉਹ ਵੀ ਆਪਾਂ ਘਰੋਂ ਚੈੱਕ ਕਰਾ ਕੇ ਤੋਰੀ ਸੀ।
ਹਾਂ, ਸਹੀ ਗੱਲ ਹੈ ਜੀ, ਹੱਕ ਆ ਚੈੱਕ ਕਰਾ ਕੇ ਤੋਰਨ ਦਾ।
ਹਾਂ, ਕਿਉਂ ਮੁੜ ਕੇ ਅਗਲਾ ਆਪਦੇ ਘਰੇ ਰੱਬ ਨਾ ਕਰੇ ਕੋਈ ਤੱਤੀ ਠੰਡੀ ਚੀਜ਼ ਪਾ ਲੇ, ਆਪਾਂ ਤਾਂ ਕਹਿੰਦੇ ਕਰਮ ਵਾਲੀ ਵਾਧਾ ਕਰੇ ਜਾ ਕੇ ਘਰੇ ਹਨਾ, ਅਗਲੇ ਦੇ ਜਿਹਨੇ ਪੈਸੇ ਲਾਉਣੇ ਆ।
ਹੂੰ, ਸਹੀ ਗੱਲ।
ਪਰ ਕਈ ਵਾਰ ਆਪਾਂ ਭੁਲੇਖੇ ਨਾਲ ਹੀ ਕੋਈ ਤੱਤੀ ਠੰਡੀ ਚੀਜ਼ ਪਾ ਬਹਿੰਦੇ ਆ, ਫਿਰ ਉਹਦੇ ਨਾਲ ਹਾਂ ਨਹੀਂ ਸਫ਼ਰ ਦਾ ਚੱਲ ਕਾਹਦਾ ਇੰਨਾ ਕਰਨਾ ਪਸ਼ੂ ਨੇ, ਪਰ ਤੱਤੀ ਠੰਡੀ ਚੀਜ਼ ਦਾ ਬੜਾ ਔਖਾ ਹੋ ਜਾਂਦਾ ਪਾਇਆ।
ਜਾਂ ਵੈਸੇ ਸਫ਼ਰ ਦਾ ਵੀ ਕਰ ਜਾਂਦਾ ਕਈ ਵਾਰ ਪਸ਼ੂ ਸਫ਼ਰ ਦਾ ਹੋਏ। ਠੀਕ ਹੈ ਜੀ,
ਕਈ ਵਾਰ ਕੋਈ ਗਲਤ ਫੀਡ ਆਪਾਂ ਪਾ ਲੈਂਦੇ ਕਿਸੇ ਦੇ ਕਹਿਣ ਤੇ, ਤੇ ਫਿਰ ਮੁੜ ਕੇ ਮੁਸ਼ਕਲ ਹੋ ਜਾਂਦਾ।
ਠੀਕ ਹੈ ਜੀ,
ਆਪਦੀ ਜ਼ਿੰਮੇਵਾਰੀ ਖਤਮ ਕੀਤੀ ਹੋਵੇ ਫਿਰ ਚੰਗਾ ਰਹਿੰਦਾ ਬੰਦਾ।
ਠੀਕ ਹੈ ਬਾਈ। ਜਾਣੀ ਆਪਾਂ ਘਰੋਂ ਆਪ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਕਰਾ ਕੇ,
ਸਾਢੇ ਚਾਰ ਮਹੀਨੇ ਚੈੱਕ ਕਰਾ ਕੇ ਦੁੱਧ ਕੰਡੇ ਤੇ ਤਲਾ ਕੇ ਫੇਰ ਤੋਰਾਂਗੇ ਬੈਠ।
ਠੀਕ ਆ, ਤੋਰ ਕੇ ਦਿਖਾ ਦੀ ਬਾਈ ਸੋਹਣੀ ਪੰਜਾਬ ਵਾਲੀ ਜਰਸੀ।
ਇਹ ਹਜੇ ਅੱਜ ਹੀ ਆਈ ਆ, ਤਾਂ ਕਰਕੇ ਥੋੜਾ ਜਿਹਾ ਕਰਦੀ ਪਈ ਆ, ਜੀ ਜਾਣੀ ਲਾਉਂਦੀ ਪਈਗੀ।
ਠੀਕ ਹੈ ਜੀ, ਹੌਲ ਕਰ। ਠੀਕ ਹੈ ਜੀ, ਠੀਕ ਹੈ ਬਾਈ।
ਹਜੇ ਚੋ ਕੇ ਲਿਆਂਦੀ ਆ ਇਹ ਉੱਥੋਂ, ਹਜੇ ਚੋਈ ਨੂੰ ਮਿਲਦਾ ਇਹਨੂੰ ਮਸਾਂ ਹੀ ਕੋਈ ਘੰਟਾ ਕੁ ਹੋਇਆ ਡੇਢ ਹਜੇ।
ਹੁਣੇ ਤਾਜੀ ਚੋਈ ਵੀ ਆ।
ਹਾਂ, ਬਸ ਤੁਹਾਡੇ ਮੂਹਰੇ ਮੂਹਰੇ ਲਾਈ ਆ ਕੇ
ਠੀਕ ਆ ਬਾਈ। ਸੂਆ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤਾਜੀ ਆਈ ਆ। ਥੋੜਾ ਜਿਹਾ ਜੀ ਨਹੀਂ ਲਾਇਆਗਾ ਪਸ਼ੂ ਜਦੋਂ ਉੱਪਰੇ ਥਾਂ ਹੁੰਦਾ ਤੇ ਥੋੜਾ ਜਿਹਾ ਕਰ ਹੀ ਜਾਂਦਾ। ਬਾਕੀ ਕੱਦ ਕਾਠ ਤੇ ਵਜਨ ਦੀ ਚੰਗੀ ਆ, ਸਕਿਨ ਸ਼ਾਈਨਿੰਗ ਵਾਲੀ ਆ, ਥਣਾਂ ਦੇ ਓਕੇ ਆ ਬਾਈ।
ਤੇ ਥੋੜਾ ਬਾਹਰ ਨੂੰ ਤਾਂ ਜਮਾ ਓਕੇ ਬਾਈ,
ਠੀਕ ਆ, ਸਾਈਜ਼ ਵੀ ਥਣਾਂ ਦੇ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਬਾਕੀ ਸੀਲ ਸਾਊ ਬਾਈ ਕਰਮ ਵਾਲੀ, ਬੰਨ ਲਓ ਜੀ।
ਬਹੁਤ ਆ ਜੀ।
ਬਾਕੀ ਮੇਰੀ ਵੀ ਬੇਨਤੀ ਆ ਤੇ ਬਾਈ ਦੀ ਵੀ ਸਪੈਸ਼ਲ ਬੇਨਤੀ ਆ, ਕੋਸ਼ਿਸ਼ ਕਰਿਓ ਕਿ ਡਾਕਟਰ ਆਪਦਾ ਹੀ ਨਾਲ ਲੈ ਕੇ ਆਇਓ, ਆਪਦਾ ਪਰਸਨਲ ਡਾਕਟਰ ਲਿਆ ਕੇ। ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਬਾਈ ਨੇ ਕਰਾ ਕੇ ਲਿਆਂਦੀ, ਤੁਸੀਂ ਆਪਦੀ ਕਰਾ ਕੇ ਲੈ ਜਾਓ। ਦੁੱਧ ਜਿਹੜਾ ਦੋ ਟਾਈਮ ਚਾਰ ਟਾਈਮ ਚਵਾਈ ਕਰ ਲਿਓ। ਮੁੱਲ ਬਾਈ ਇਹਦਾ?
ਮੁੱਲ ਲੈਣ ਦੇਣ ਜੀ ਵਾਲਾ ਹੀ ਆ ਬਾਈ, ਚਾਲੀ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਦੀ?
ਬਾ ਕਰ ਦਾਂਗੇ ਮਾਨਤਾਨ ਕੋਈ।
ਠੀਕ ਹੈ, ਜਮਾ ਛੋਟਾ ਜਿਹਾ ਮੁੱਲ ਆ, ਚਾਲੀ ਹਜ਼ਾਰ ਰੁਪਈਆ, ਬਾਕੀ ਮਾਨਤਾਨ ਉਹਦੇ ਚ ਹੋ ਜਾਊਗਾ ਬਾਈ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹਨੇ ਬਾਈ ਵੀਹ ਪਲੱਸ ਹੀ ਦੁੱਧ ਕੱਢਿਆ ਪਿਛਲੇ ਸੂਏ, ਇਹ ਵੀ ਦੂਜੇ ਸੂਏ, ਆਪਾਂ ਦੂਜੇ ਦੱਸੀ ਆ ਤੀਜੇ ਸਮਝ ਲਓ ਜਿਵੇਂ ਮਰਜ਼ੀ ਆ, ਵੀ ਦੂਜੇ ਸੂਏ ਉਹਨੇ ਦੱਸਿਆ ਸੂਣੀ ਆ ਇਹ।
ਠੀਕ ਠੀਕ ਹੈ ਜੀ।
ਪਿਛਲੇ ਸੂਏ ਵੀਹ ਪਲੱਸ ਦਾ ਹੀ ਰਿਕਾਰਡ ਰਿਹਾ।
ਵੀਹ ਪਲੱਸ ਦਾ। ਹੁਣ ਕਿੰਨਾ ਦੁੱਧ ਹੈ ਜੀ?
ਹਾਂਜੀ, ਹੁਣ ਇਹਦੇ ਥੱਲੇ ਅੱਠ ਕਿਲੋ, ਇਹ ਵੀ ਤਕਰੀਬਨ ਪੰਜਾਂ ਦੇ ਨੇੜੇ ਹੀ ਆ ਗੱਭਣ, ਬਾਹਰ ਆ ਇਹ।
ਸਾਢੇ ਚਾਰਾਂ ਤੋਂ ਬਾਹਰ ਆ। ਠੀਕ ਹੈ ਜੀ, ਯਾਨੀ ਸਾਢੇ ਚਾਰ ਮੰਨ ਕੇ ਆ ਜੇ ਕੋਈ।
ਹਾਂਜੀ, ਸਾਢੇ ਚਾਰ ਮੰਨ ਕੇ ਆ ਜੇ ਕੋਈ ਵੀ।
ਠੀਕ ਹੈ, ਇਹ ਵੀ ਸੀਲਸ ਲੱਗ ਪੂਰੀ ਆ ਜੀ।
ਬਹੁਤ ਜ਼ਿਆਦਾ ਬਾਈ,
ਤੋਰ ਕੇ ਦਿਖਾ ਦੀ ਬਾਈ। ਸੂਆ ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜੇ ਕਹਿ ਕੇ ਦਿੱਤੀ ਆ ਬਾਈ, ਦੂਜੇ ਸੂਏ ਵਾਸਤੇ ਗੱਭਣਾ, ਤੁਸੀਂ ਚਾਹੇ ਤੀਜੇ ਵਾਸਤੇ ਮੰਨ ਲਿਓ। ਜਿਹੜਾ ਨੈਟ ਦੁੱਧ ਤਿਆਰ ਆ ਉਹ ਅੱਠ ਕਿੱਲੋ ਆ, ਸਾਢੇ ਚਾਰ ਮਹੀਨਿਆਂ ਤੋਂ ਪਲੱਸ ਗੱਭਣ, ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਆ ਥਣ ਆ, ਬਾਕੀ ਵਜਨ ਵਜੂਦ ਵਾਲੀ ਗਾਂ ਹੈ ਜੀ। ਓਕੇ ਆ ਜਮਾ ਥਣਾਂ ਦੀ ਬਾਈ?
ਜਮਾਂ ਓਕੇ ਬਾਈ।
ਠੀਕ ਹੈ, ਇਹਦਾ ਮੁੱਲ ਜੀ?
ਇਹਦਾ ਵੀ ਚਾਲੀ ਕਰ ਦਾਂਗੇ ਬਾਈ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਇਹਦਾ ਮੁੱਲ ਵੀ ਬਾਈ ਚਾਲੀ ਹਜ਼ਾਰ ਰੁਪਏ ਕਰਦੇ ਆ। ਜੇ ਕੋਈ ਜੋੜਾ ਲੈ ਲੂਗਾ ਤਾਂ ਉਹਦਾ ਮਾਨਤਾਨ ਖੁੱਲਾ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।